ਆਜੋ ਗਾਇਜ਼, ਮੈਂ ਤੁਹਾਨੂੰ ਦਿਖਾਨੀ ਆਂ, ਅੰਦਰ ਆਓ ਮੇਰੇ ਕੋਲ, ਇੱਧਰ ਸਾਈਡ ਆ ਜਾਓ। ਸੋ ਗਾਇਜ਼, ਮੈਂ ਤੁਹਾਨੂੰ ਦਿਖਾਵਾਂ ਕਿ ਮੇਰੇ ਮੰਮੀ ਨੇ ਮੈਨੂੰ ਕੀ ਦਿੱਤਾ ਟਿੱਕੇ ਦਾ। ਟਿੱਕਾ ਲਗਾਉਣ ਗਈ ਸੀ ਮੈਂ, ਮੰਮੀ ਨੇ ਮੈਨੂੰ ਦਿੱਤੇ ਨੇ। ਤੁਹਾਨੂੰ ਹੁਣੇ ਦਿਖਾਨੀ ਆਂ। ਗੱਠ ਪੱਕੀ ਹੋ ਗਈ।
ਫਾੜ ਦੋ ਨਾ ਲਿਫਾਫਾ। ਲਿਫਾਫਾ ਹੀ ਫਾੜ ਦੋ।
ਲਿਫਾਫਾ ਨਹੀਂ ਨਾ ਫਾੜਨਾ, ਫਿਰ ਇਹਦੇ ਵਿੱਚ ਹੀ ਬੰਦਾ ਥੋੜ੍ਹੀ ਦੇਰ ਰੱਖ ਦਿੰਦਾ ਨਾ। 2 ਮਿੰਟ ਉਹ ਕਰਦੇ ਨਾ। ਸੋ ਗਾਇਜ਼, ਆ ਦਿਖਾਵਾਂ, ਮੈਨੂੰ ਮੰਮੀ ਨੇ ਦਿੱਤਾ ਹੈ ਕੜਾਹੀਆਂ ਦਾ ਸੈੱਟ, ਉਹ ਵੀ ਸਟੀਲ ਦੀਆਂ ਕੜਾਹੀਆਂ ਦਾ ਸੈੱਟ, ਸਟੀਲ ਦੀ ਕੜਾਹੀ ਗਾਇਜ਼। ਆ ਦੇਖੋ, ਓਏ ਹੋਏ, ਬੜੀ ਭਾਰੀ ਹੈ। ਦੇਖੋ ਕਿੰਨੀ ਸੋਹਣੀ ਕੜਾਹੀ ਹੈ। ਇਹਦੇ ਨਾਲ ਦੀ ਮੇਰੇ ਕੋਲ ਗਾਇਜ਼ ਹੈਗੀ ਹੈ, ਉਹ ਥੋੜ੍ਹੀ ਛੋਟੀ ਹੈ। ਕਿਚਨ ਵਿੱਚ ਜਿਹੜੀ ਮੈਂ ਯੂਜ਼ ਕਰਦੀ ਹਾਂ ਨਾ, ਉਹ ਥੋੜ੍ਹੀ ਛੋਟੀ ਹੈ। ਤੇ ਆਹ ਦੇਖੋ, ਬੜੀ ਵੱਡੀ ਸਾਰੀ ਹੈ ਰੋਬਿਨ, 3-4 ਕਿਲੋ ਸਬਜ਼ੀ ਇਹਦੇ ਚ ਵਾਧੂ ਬਣੇ। ਦੇਖ ਕਿੰਨੀ ਸੋਹਣੀ ਹੈ, ਵੱਡੀ ਸਾਰੀ। ਦੋ ਸੈੱਟ ਦਿੱਤੇ ਕੜਾਹੀਆਂ ਦੇ, ਇੱਕ ਵੱਡਾ, ਠੀਕ ਹੈ, ਇੱਕ ਹੈਗਾ ਛੋਟਾ, ਛੋਟੀ ਕੜਾਹੀ। ਦੇਖੋ, ਥੋੜ੍ਹਾ ਜਿਹਾ ਭੜਥਾ ਬਣਾਉਣਾ ਹੋਵੇ ਜਾਂ ਪਨੀਰ ਭੁਰਜੀ ਬਣਾਉਣੀ ਹੋਵੇ, ਇਹ ਛੋਟੀ। ਅੱਗੇ ਮੈਂ ਵੱਡੀ ਕੜਾਹੀ ਕੱਢਦੀ ਸੀ ਕਿਚਨ ਵਿੱਚ, ਤੇ ਹੁਣ ਇਹਨੇ ਕੰਮ ਹੋਰ ਮੇਰਾ ਆਸਾਨ ਕਰ ਦਿੱਤਾ। ਦੇਖੋ, ਭਾਰੀਆਂ ਬੜੀਆਂ ਨੇ, ਇੱਕ ਹੱਥ ਨਾਲ ਤਾਂ ਫੜੀ ਵੀ ਨਹੀਂ ਜਾਂਦੀ। ਵਧੀਆ ਚੀਜ਼ ਦਿੱਤੀ ਹੈ। ਸੋਹਣੀ ਹੈ ਨਾ ਗਾਇਜ਼? ਦੇਖੋ, ਦੋਨੋਂ ਕੜਾਹੀਆਂ ਦੇ ਸੈੱਟ। ਦੇਖੋ, ਬਰਤਨ ਹੀ ਬਰਤਨ ਹੋ ਗਏ ਗਾਇਜ਼ ਮੇਰੇ ਕੋਲ, ਸੁਨੈਨਾ ਕੋਲ ਬਰਤਨ ਹੀ ਬਰਤਨ ਹੋ ਗਏ। ਕੜਾਹੀ ਬਹੁਤ ਸੋਹਣੀ ਹੈ। Thank you mummy and ਮੇਰੇ ਭਰਾਵੋ, thank you. ਆ ਢੱਕਣ ਵਾਲੀਆਂ ਨੇ ਦੋਨੋਂ ਸਟੀਲ ਦੀਆਂ। ਚਲ, ਆ ਕੜਾਹੀਆਂ ਦਾ ਸੈੱਟ ਹੋ ਗਿਆ। ਆ ਸਭ ਤੋਂ ਵੱਡੀ, ਆ ਨੀਚੇ ਵਾਲੀ ਸਭ ਤੋਂ ਵੱਡੀ, ਆ ਛੋਟੀ। ਦੇਖੋ, ਬਹੁਤ ਸੋਹਣੀਆਂ ਨੇ ਕੜਾਹੀਆਂ। ਤੇ ਇੱਕ ਗਾਇਜ਼ ਦਿੱਤਾ ਹੈ ਆਹ ਵਾਲਾ ਮੈਗੀ ਸੈੱਟ। ਮੈਗੀ ਸੈੱਟ ਹੈ, ਮੈਗੀ ਇਹਦੇ ਵਿੱਚ ਬਣਾ ਕੇ ਖਾਓ। ਬਾਊਲ ਬਣਿਆ ਹੋਇਆ ਇਹਦੇ ਵਿੱਚ, ਤੇ ਇੱਕ ਵੱਡਾ ਬਾਊਲ ਹੈ, ਇੱਕ ਛੋਟੇ ਛੋਟੇ ਬਾਊਲ ਹੈ। ਜਿਵੇਂ ਕਿ ਮੇਰੀ ਗੁੜੀਆ ਵੱਡੀ, ਉਹ ਬਹੁਤ ਮੈਗੀ ਖਾਂਦੀ ਹੈ, ਉਹਨੂੰ ਧਿਆਨ ਵਿੱਚ ਰੱਖਦੇ ਹੋਏ ਫਿਰ ਮੰਮੀ ਨੇ ਆਹ ਵੀ ਨਾਲ ਦਿੱਤਾ। ਦੇਖੋ, ਬਾਊਲ ਸੈੱਟ ਇਹ ਵੀ ਭਾਰਾ ਬੜਾ। ਇਹ ਵਧੀਆ ਮਾਈਕਰੋ ਸੇਫ ਹੈ ਤੇ ਜੋ ਕਿ ਮੈਂ ਮਾਈਕਰੋ ਦੇ ਵਿੱਚ ਵੀ ਰੱਖ ਸਕਦੀ ਹਾਂ ਗਾਇਜ਼। ਆਹ ਦੇਖੋ, ਕੱਚ ਵਾਲਾ ਸੈੱਟ ਬਣਿਆ ਹੈ ਕੱਚ ਦਾ, ਤੇ ਮਾਈਕਰੋ 'ਚ ਰੱਖ ਕੇ ਗਰਮ ਵਗੈਰਾ 'ਚ ਮੈਗੀ ਜਾਂ ਕੁਝ ਵੀ ਆਪਾਂ ਗਰਮ ਕਰ ਸਕਦੇ ਹਾਂ ਇਹਦੇ ਵਿੱਚ। ਤੇ ਆਹ ਨਿੱਕੇ ਨਿੱਕੇ ਬਾਉਲ ਹੈ, ਛੋਟੇ ਬਾਉਲ, ਜੋ ਮਰਜ਼ੀ ਖਾਓ ਇਹਦੇ ਵਿੱਚ। ਆਹ ਢੱਕਣ ਹੈ, ਆਹ ਇਹਦੀ ਕੜਛੀ ਬਣੀ ਹੋਈ ਹੈ। ਸੋ ਗਾਇਜ਼, ਇਹ ਵੀ ਬਹੁਤ ਪਿਆਰਾ ਸੈੱਟ ਹੈ। ਸੋ ਗਾਇਜ਼, ਦੇਖੋ ਜੋ ਮੇਰੀ ਮੰਮੀ ਨੇ ਦਿੱਤਾ। ਤੇ ਨਾਲ, ਹਾਂ ਗਾਇਜ਼, ਨਾਲ ਸਗਨ ਵੀ ਦਿੱਤਾ ਗਾਇਜ਼, ਨਾਲ ਮੈਨੂੰ ਸਗਨ ਵੀ ਮਿਲਿਆ, 1100 ਸਗਨ ਮਿਲਿਆ। ਆਹ ਭਾਂਡਿਆਂ ਦੇ ਨਾਲ 1100 ਸਗਨ। ਬਹੁਤ ਵਧੀਆ, ਜਿੰਨੇ ਜੋਗਾ ਕੋਈ ਹੋਵੇ, ਹਰ ਇੱਕ ਧੀ ਨੂੰ ਦਿੰਦਾ ਹੀ ਦਿੰਦਾ ਹੈ। So guys, I am happy, very very happy I am. ਤੇ ਮੈਨੂੰ ਸਭ ਤੋਂ ਵੱਧ ਖੁਸ਼ੀ ਇਹਨਾਂ ਦੀ ਹੋਈ ਹੈ। ਮੈਨੂੰ ਕੜਾਹੀਆਂ ਬਹੁਤ ਪਸੰਦ ਆਈਆਂ, ਕਿਉਂਕਿ ਕੜਾਹੀਆਂ ਤਾਂ ਕਿਚਨ ਵਿੱਚ ਜਿੰਨੀਆਂ ਵੀ ਹੋਣ ਗਾਇਜ਼, ਓਨੀਆਂ ਹੀ ਥੋੜ੍ਹੀਆਂ ਹੁੰਦੀਆਂ ਨੇ, ਜਿੰਨੀਆਂ ਵੀ ਹੋਣ। ਢੱਕਣ ਵਾਲੀਆਂ ਦੋਨੋਂ, ਤੇ ਬੰਦਾ ਹਰ ਚੀਜ਼ ਵੈਰਾਈਟੀਆਂ ਵੱਖਰੀਆਂ ਵੱਖਰੀਆਂ ਆਏ ਗਏ ਤੇ ਇੱਕ ਕੜਾਹੀ 'ਚ ਬੰਦਾ ਆਹ ਬਣਾਉਂਦਾ, ਦੂਜੀ 'ਚ ਉਹ ਬਣਾਉਂਦਾ, ਤੀਜੀ 'ਚ ਉਹ ਬਣਾਉਂਦਾ। ਕੜਾਹੀਆਂ ਦੀ ਜ਼ਰੂਰਤ ਹੁੰਦੀ ਹੈ ਕਿਚਨ ਵਿੱਚ। ਸੋ ਉਹ ਹੁਣ ਮੇਰੀ ਪੂਰੀ ਹੋ ਗਈ ਹੈ ਲੋੜ। ਤੇ ਹੁਣ ਗਾਇਜ਼, ਉਮੀਦ ਕਰਦੇ ਹਾਂ, ਸਿਰ ਬੜਾ ਦਰਦ ਆ ਅੱਜ ਸਵੇਰ ਦਾ, ਰੋਬਿਨ, ਬੜਾ ਸਿਰ ਦਰਦ ਆ। ਤੇ ਗਾਇਜ਼, ਮੈਂ ਅੱਜ ਹੁਣ ਬਸ ਇੰਨਾ ਕੁ ਵਲੌਗ, ਤੇ ਉਮੀਦ ਕਰਦੇ ਕਿ ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਹੋਵੇਗਾ। ਤੇ ਹੁਣ ਇਸੇ ਨਾਲ ਹੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਹੁਣ ਮਿਲਦੇ ਹਾਂ ਤੁਹਾਨੂੰ ਇੱਕ ਨਵੀਂ ਵੀਡੀਓ ਤੇ ਨਵੇਂ ਵਲੌਗ ਦੇ ਨਾਲ। Bye guys, take care. ਲਓ ਜੀ ਗਾਇਜ਼, ਗੁੜੀਆ ਨੇ ਅੱਜ ਬਣਾਏ ਨੇ ਕੱਪ ਨਿਊਡਲ। ਉਹਨੇ ਕੱਲ੍ਹ ਵੀ ਬਣਾਏ ਸੀ ਤੇ ਅੱਜ ਵੀ ਬਣਾਏ ਨੇ। ਆ ਖੋਲ੍ਹੀਂ ਰੋਬਿਨ ਮਾੜਾ ਜਿਹਾ। ਤੇ ਕਹਿੰਦੀ ਵੀ ਮੰਮਾ, ਜਿਹੜੇ ਨਾਨੀ ਨੇ ਦਿੱਤੇ ਨੇ ਬਾਉਲ ਆ, ਮੈਂ ਉਹਦੇ ਵਿੱਚ ਖਾਣੇ ਨੇ। ਆਹ ਦੇਖੋ ਜੀ, ਆਹ ਸੈੱਟ ਨੇ, ਜਿਵੇਂ ਕਿ ਮੈਂ ਤੁਹਾਨੂੰ ਹੁਣੇ ਦਿਖਾਇਆ ਵਾ ਵੀਡੀਓ ਵਿੱਚ। ਨੰਨੂ, ये नहीं निकालना।
मम्मा।
हाँ।
दीदी को दे दो।
ये लेना दीदी ने।
दो।
दीदी को आराम से दे के आना, चल।
मैं।
ਚੱਲ ਮੈਂ ਦੇ ਕੇ, ਤੋੜ ਨਾ ਦੇਈਂ ਤੂੰ, ਅੱਜੇ ਹੀ ਨਾ ਤੋੜ ਦੀਂ, ਇਹਨੇ ਕੰਮ ਨਾ ਕਰ ਦੇਵੇ ਕੱਚ ਦਾ ਇਹ। पकड़, पकड़, अच्छे से पकड़, दोनों हाथों से।
ये ले दीदी, इसमें नूडल खा ले। मैं दूंगी।
ਮੈਂ ਤੇਰੇ ਲਈ ਆ ਰਹੀ ਹੈ ਵੀਡੀਓ, ਏਦਾਂ ਵੀ ਨਹੀਂ ਬਣਾ ਸਕਦੀ। ਚੱਲ ਰੱਖ ਦੇ, ਤੋੜ ਦੇਗੀ ਇਹ, ਪਕੜ।
मैं रखूंगी।
ਚੱਲ ਠੀਕ ਹੈ ਗਾਇਜ਼, ਆ ਦੇਖੋ ਜੀ, ਕੱਪ ਨਿਊਡਲ ਬਣੇ ਪਏ ਨੇ। ਚੱਲ ਪਾ ਲਾ। ਚੌਪਸਟਿਕ ਵੀ ਮੰਗਾਈਆਂ, ਦਿਖਾਈਂ।
Mummy, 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 मैं गरम बैठा।
ਚੌਪਸਟਿਕ ਕਿੱਥੇ? ਅੰਦਰ ਵੀ।
ਵਾਓ ਜੀ ਵਾਓ, ਕੀ ਮੰਗਾਇਆ? ਚੌਪਸਟਿਕਸ।
ਆਹੋ।
ਦੇਖੋ ਗਾਇਸ, ਚੱਕ ਨਿਊਡਲ, ਸ਼ਰਮ ਕਿਉਂ ਕਰ ਰਹੀ ਹੈ? ਚੌਪਸਟਿਕ ਮੰਗਾਏ ਨੇ। ਦੇਖੋ ਜੀ, ਸਾਡੀ ਇਹ ਚਾਈਨੀਜ਼ ਹੈ, ਪੂਰੀ ਚਾਈਨੀਜ਼ ਤਰੀਕੇ ਨਾਲ ਖਾਂਦੀ ਹੈ ਇਹ। ਚੱਲ ਖਾ ਕੇ ਦਿਖਾ, ਚੱਲ।
ਨਹੀਂ ਖਾਣੇ ਨਹੀਂ ਆ।
ਆ ਦੇਖੋ ਜੀ, ਜੇ ਇਹਦਾ ਮਾਮੂ ਦੇਖ ਰਿਹਾ ਨਾ ਵੀਡੀਓ ਤੇ ਦੇਖੇ, ਉਹੀ ਬਾਉਲ ਦੇ ਵਿੱਚ ਇਹਨੇ ਬਣਾ ਕੇ ਨਿਊਡਲ ਖਾਧੇ ਨੇ, ਚੌਪਸਟਿਕ ਵੀ ਇਹਦੇ ਨਾਲ ਖਾਏਗੀ। ਸ਼ਰਮ ਕਰ ਰਹੀ ਹੈ, ਮੂੰਹ 'ਚ ਨਹੀਂ ਪਾ ਰਹੀ ਗਾਇਸ। ਚਲੋ ਗਾਇਸ, ਹੁਣ ਆਪਾਂ ਵਲੌਗ the and ਕਰਦੇ ਹਾਂ ਜੀ। ਬਾਏ।
वीडियो का लाइक करो, चैनल को सब्सक्राइब करो। Bye bye guys, take care.